ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਜੀ? ਆਸ਼ਾ ਕਰਨੇ ਆਂ ਠੀਕ ਠਾਕ ਹੋਵੋਗੇ। ਚਲੋ, ਦੋਸਤ ਜੁੜ ਜਾਣ ਤੇ ਫਿਰ ਗੱਲਬਾਤ ਸ਼ੁਰੂ ਕਰਨੇ ਆਂ। ਅੱਜ ਦਾ ਟੌਪਿਕ ਹੈ, ਥੋੜ੍ਹਾ ਜਿਹਾ ਕੈਮਰਾ ਸੈੱਟ ਕਰ ਲਈਏ ਜੀ। ਅੱਜ ਦਾ ਟੌਪਿਕ ਹੈ, ਪਿਛਲੇ ਕੁਝ ਦਿਨਾਂ ਤੋਂ ਹਰਿਆਣਾ ਕਮੇਟੀ ਦੇ ਵਿੱਚ ਜੋ ਵਿਵਾਦ ਚੱਲ ਰਿਹਾ, ਸਰਦਾਰ ਝਿੰਡਾ ਸਾਹਿਬ ਤੇ ਜਥੇਦਾਰ ਬਲਜੀਤ ਸਿੰਘ ਜੀ ਦਾਦੂਵਾਲ। ਪਹਿਲ ਜਗਦੀਸ਼ ਸਿੰਘ ਝਿੰਡਾ ਜੀ ਨੇ ਕੀਤੀ ਹੈ ਮਾੜੇ ਲਫ਼ਜ਼ਾਂ ਦੀ। ਤੇ ਜਿਹੜੀ ਇਹ ਦਾਦੂਵਾਲ ਸਾਹਿਬ ਨੇ ਤੇ ਉੱਕਾ ਹੀ ਫਿਰ ਹੱਦ ਮੁਕਾ ਦਿੱਤੀ ਏ, ਧੀਆਂ ਭੈਣਾਂ ਤੇ ਉਤਰ ਆਈ ਏ, ਤੇ ਇਹ ਸਾਡੇ ਸਿੱਖ ਕੌਮ ਵਾਸਤੇ ਬੜੀ ਮਾੜੀ ਗੱਲ ਹੈ। ਵਰਨਾ ਤੇ ਸਿਆਣੇ ਚਾਹੀਦਾ, ਸੂਝਵਾਨ ਜਿਹੜੇ ਪੱਦਾਂ ਉੱਤੇ ਬਣੇ ਨੇ। ਪ੍ਰਧਾਨ ਹਰਿਆਣਾ ਕਮੇਟੀ ਦਾ ਕੋਈ ਛੋਟੀ ਚੀਜ਼ ਨਹੀਂ, ਇੱਕ ਬੜੀ ਉੱਚੀ ਪਦਵੀ ਹੈ। ਤੇ ਜਿਹੜੇ ਦਾਦੂਵਾਲ ਸਾਹਿਬ ਨੇ, ਉਹ ਵੀ ਪਹਿਲਾਂ ਜਥੇਦਾਰ ਰਹੇ ਨੇ ਦਮਦਮਾ ਸਾਹਿਬ ਦੇ, ਤੇ ਹੁਣ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਨ ਪਿਛਾਂਹ। ਆਪਸੀ ਵਿਵਾਦ ਏ, ਮਰਿਆਦਾ ਵਿੱਚ ਰਹਿ ਕੇ ਗੱਲ ਵੀ ਹੋ ਸਕਦੀ ਹੈ। ਮੈਂ ਖੁੱਲ੍ਹ ਕੇ ਗੱਲ ਦੱਸ ਦਿੰਦਾ ਵਾਂ, ਇਹਦੇ ਵਿੱਚ ਕੋਈ ਅਤਿਸ਼ਯੋਕਤੀ ਨਹੀਂ। ਜਿਹੜੀ ਸ਼ਬਦਾਂ ਦੀ ਮਰਿਆਦਾ ਹੈ ਨਾ, ਉਹ ਬੜੀ ਵੱਡੀ ਚੀਜ਼ ਹੁੰਦੀ ਹੈ। ਫਿਰ ਤੁਹਾਡੇ ਤੋਂ ਸੇਧ ਲੈਣੀ ਹੈ, ਨੌਜਵਾਨਾਂ ਸੇਧ ਲੈਣੀ ਹੈ ਵੀ ਸਾਡੇ ਲੀਡਰ ਕੀ ਕਰ ਰਹੇ। ਸਿੱਖ ਪੰਥ ਉੱਤੇ ਤੇ ਹੋਰ ਹੀ ਬਹੁਤ ਸਾਰੀਆਂ, ਮਤਲਬ, ਮਸਲੇ نیں جنہاں اتے بیٹھ کے وچار کرن والا، جنہاں اتے سیدھ دین والی اے قوم نوں۔ تسیں آپے چ ای لڑی جاندے ہو۔ ہن جھینڈا ਸਾਹਿਬ سیانا بیانا اے تے اوہناں بیان دتا بئی ਦਾਦੂਵਾਲ ਸਾਹਿਬ ਦੇ ਮਾਇਆ ਤੇ ਮਾਈਆਂ ول ਧਿਆਨ رہندا۔ ماڑی گل اے۔ ایڈے اچے عہدے تے ہو کے ایہہ چیزاں شوبھا نہیں دیندیاں۔ فیر جتھیدار بلجیت سنگھ ਦਾਦੂਵਾਲ نے کئی حد ٹپا دتی، جیہڑیاں گلاں نہیں سن کہنیاں چاہیدیاں، اوہ کہہ دتیاں۔ تسیں ساریاں نے عام چینل اتے سنیا ہی ہونا وی کی کجھ ایہناں آپے چ کیتا۔ ایہہ لفظ جیہڑا کسے دی ماں تے، دھی تے، بھین تے کرنا اے، ایہناں پچھے تے بڑے بڑے یدھ ہو جاندے نیں گال پچھے دے۔ تے تسیں اپنا عہدہ ویکھو تے عہدہ ویکھ کے تسیں گل کی کر رہے ہو؟ ہن ਦਾਦੂਵਾਲ ਸਾਹਿਬ دے بیان سن لو، جنی کو مینوں سمجھ آئی اے، میں جنا کو سنیا۔ کہندے وی جھینڈا ਸਾਹਿਬ نوں نانا بنان دا تے ماما بنان دا، ایہو جیہی گل کوئی آکھی اے جو کہ بہت ماڑی اے۔ نانا سدھا سامنا دھی دی گال اے، جیہڑا ماما اوہ بھین دی گال اے۔ تے اچے عہدیاں تے بہہ کے پنتھ نوں سیدھ دینی اے۔ تہانوں لوکاں اس واسطے چن کے بھیجیا۔ جیہڑے لائیو دیکھ رہے ہن، اوہناں ویراں دا بہت بہت دھنواد جی۔ رشون رجود، ہائے ویر، میں نوین، ہاں جی، سواگت ہے جی تہاڈا لائیو دے وچ۔ بہت بہت دھنواد، تسیں لائیو دیکھ رہے ہو تے جے گل بات چنگی لگے تاں لائک کر دیو۔ سو گل پئے کرنے ساں بئی ایہہ چیزاں جدوں اسیں چن کے ایہناں نوں گھلیا اے، تسیں ایہہ نہ سوچو وی اک واری تہانوں چن دتا اے تے تسیں لہہ نہیں سکدے۔ جے تہاڈی بول بانی ماڑی رہی نا، تے تہانوں ایہہ سنگت نے جیویں چنیا اے، اوویں تہانوں تھلے وی لاہ سکدے نیں۔
ਤੁਸੀਂ ਆਪਣੀ ਯਾਰ ਮਰਿਆਦਾ ਸੰਭਾਲੋ। ਤੁਸੀਂ ਗੱਲ ਕੀ ਕਰ ਰਹੇ ਹੋ, ਕਿਵੇਂ ਦੀ ਕਰ ਰਹੇ ਹੋ ਗੱਲ? ਤੁਹਾਨੂੰ ਪੰਥ ਨੇ ਚੁਣਿਆ ਹੈ ਗੁਰਦੁਆਰਿਆਂ ਦੀ ਸੇਵਾ ਸੰਭਾਲ ਵਾਸਤੇ। ਤੁਸੀਂ ਇੱਕ ਦੂਜੇ ਕੁੜੀਆਂ ਭੈਣਾਂ ਦੀਆਂ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਹੋ। ਕੀ ਲੁੱਝ ਫੜਿਆ ਤੁਸੀਂ? ਹਰਿਆਣਾ ਕਮੇਟੀ ਦਾ ਫੜ ਕੇ ਜਲੂਸ ਕੱਢ ਦਿੱਤਾ ਤੁਸੀਂ। ਸਿਆਣੇ ਸਮਝਦਾਰ ਝਿੰਡਾ ਸਾਹਿਬ, ਇੰਨੀ ਕੁਰਬਾਨੀ ਕੀਤੀ ਹੈ ਤੁਸਾਂ, ਇੰਨਾ ਸ਼ੁਰੂ ਤੋਂ ਸੰਘਰਸ਼ ਕੀਤਾ, 20 ਸਾਲ ਲੜਾਈ ਲੜ ਕੇ ਤੇ ਤੁਸੀਂ ਕੀ ਨਾਂ ਦਾ ਕਮੇਟੀ ਬਣਵਾਈ ਹੈ, ਤੇ ਹੁਣ ਕਿਹੜੇ ਪਾਸੇ ਟੁਰ ਪਏ? ਉਹ ਹੈ ਦਾਦੂਵਾਲ, ਮੈਂ ਤਾਂ ਉਹਨੂੰ ਵੀ ਨਹੀਂ ਸਮਝਦਾਰ ਗਿਣਦਾ। ਜੇ ਹੋਏ ਤਾਂ ਕੋਈ ਟਿੱਕਾ ਟਿੱਪਣੀ ਕਰੋ ਤਾਂ ਕਹਿਣ ਲੱਗ ਜਾਂਦਾ ਫਲਾਣਾ ਫਲਾਣਾ ਵਾ, ਇਹ ਕੀ ਨਾਂ ਇਹਦਾ ਇਹਨਾਂ ਗੁੱਟ ਬਣਾ ਲਿਆ ਹੈ ਤੇ ਬੋਲੀ ਜਾਂਦੇ ਨੇ ਤੇ ਮੇਰੇ ਕੋਲ ਬਹਿ ਕੇ ਗੱਲ ਸੁਣੋ। ਕੀ ਗੱਲ ਸੁਣੀਏ? ਜਿਹੜੀਆਂ ਗੱਲਾਂ ਤੂੰ ਝਿੰਡਾ ਸਾਹਿਬ ਕੀਤੀਆਂ ਨੇ, ਇਹ ਤੇਰੇ ਕਰਨ ਵਾਲੀਆਂ ਸਨ? ਕੋਈ ਹੋਸ਼ ਨੂੰ ਹੱਥ ਮਾਰੋ ਭੈੜਿਓ, ਸਿਆਣੇ ਬਿਆਣੇ ਹੋ ਕੇ ਤੁਸੀਂ ਕੌਮ ਨੂੰ ਸੇਧ ਦੇਣੀ ਹੈ, ਨੌਜਵਾਨਾਂ ਨੂੰ ਸੇਧ ਦੇਣੀ ਹੈ, ਕਿਹੜੇ ਪਾਸੇ ਲੈ ਕੇ ਜਾ ਰਹੇ ਹੋ? ਚੰਗਾ ਬੋਲੋ, ਨੀਵੇਂ ਸੋ ਗੌਰਾ ਹੋਵੇ। ਇਹਦੇ ਵਿੱਚ ਜਰ ਗਿਆ ਸੋ ਤਰ ਗਿਆ, ਜੇ ਇੱਕ ਉੱਚਾ ਹੋ ਗਿਆ ਤਾਂ ਦੂਜਾ ਨੀਵਾਂ ਹੋ ਜਾਇਆ ਕਰੋ, ਕੋਈ ਗੱਲ ਵੱਡੀ ਨਹੀਂ ਹੈਗੀ। ਮਹਾਰਾਜ ਦੀ ਬਾਣੀ, ਤੁਸੀਂ ਮਹਾਰਾਜ ਦੀ ਬਾਣੀ ਰੋਜ਼ ਨਮਸਕਾਰ ਕਰਦੇ ਗੁਰੂ ਘਰ ਜਾਂਦੇ ਹੋ। ਮਹਾਰਾਜ ਨੇ ਥਾਂ ਥਾਂ ਦਾ ਗਿਆਨ ਦਿੱਤੇ ਨੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਤੁਸੀਂ ਕਿਹੜੇ ਪਾਸੇ? ਮਹਾਰਾਜ ਤਾਂ ਸਾਰੀ ਖਲਕਤ ਨੂੰ ਇੱਕ ਸਮਝਿਆ। ਤੁਸੀਂ ਫੜ ਕੇ ਜਦੋਂ ਦੀ ਪੰਜਾਬ ਤੋਂ ਕਮੇਟੀ ਵੱਖ ਹੋਈ ਏ, ਤੁਸੀਂ ਧਰਾਤਲ ਤੇ ਲਈ ਜਾ ਰਹੇ ਹੋ ਸਿੱਖ ਕੌਮ ਨੂੰ। ਕਦੀ ਤੁਸੀਂ ਗੋਲਕਾਂ ਤੋਂ ਲੜ ਪੈਂਦੇ ਹੋ, ਕਦੀ ਤੁਸੀਂ ਪ੍ਰਧਾਨ ਬਣਨ ਤੋਂ ਲੜ ਪੈਂਦੇ ਹੋ। ਬੜੀ ਮੁਸ਼ਕਲ ਦੇ ਨਾਲ ਅਸੀਂ ਇਹ ਕਮੇਟੀ ਲਈ ਹੈ, ਪਰ ਹੁਣ ਤੁਸੀਂ ਵਰਤਾਰਾ ਆਪਣਾ ਠੀਕ ਕਰੋ, ਮਾੜੀਆਂ ਗੱਲਾਂ। ਸਮਝਦਾਰ ਹੋ, ਹੋਰ ਬਹੁਤ ਸਾਰੇ ਨੇ, ਕਾਲਜ ਬਣਾਉਣੇ ਹਨ, ਬੱਚਿਆਂ ਨੂੰ ਅਕੈਡਮੀਆਂ ਬਣਾਉਣੀਆਂ ਹਨ, ਸਿੱਖ ਪੰਥ ਦੀ ਸੇਧ, ਸਿੱਖ ਪੰਥ ਦਾ ਪ੍ਰਚਾਰ ਕਰਨਾ, ਧਰਮ ਪ੍ਰਚਾਰ ਕਮੇਟੀ ਬਣਾਓ। ਜਿਹਦੇ ਤੇ ਮਾੜੇ ਸਿੱਖ ਨੇ, ਉਹਨਾਂ ਦੀ ਵਿੱਦਿਆ ਫ੍ਰੀ ਕਰੋ, ਹਸਪੀਟਲ ਬਣਾਓ, ਸਿੱਖੀ ਦਾ ਉਪਦੇਸ਼ ਕਰੋ। 96 ਕਰੋੜੀ ਖਾਲਸਾ ਐਵੇਂ ਤਾਂ ਨਹੀਂ ਬਣ ਜਾਣਾ। ਇਹ ਜਿਹੜਾ ਸਿੱਖ ਧਰਮ ਹੈ, ਇਹ ਸਾਰਿਆਂ ਨਾਲ ਜੀ ਆਇਆਂ ਕਹਿੰਦਾ ਹੈ। ਆਂਹਦੇ ਨੇ ਵੀ ਜੋ ਸ਼ਰਨ ਆਵੇ ਉਹਨੂੰ ਦੇਗ ਕੜਾਹ ਪ੍ਰਸ਼ਾਦ, ਜਿਹੜਾ ਚੜ੍ਹ ਕੇ ਆਵੇ ਉਹਨੂੰ ਤੇਗ। ਤੇ ਇਸ ਸਿਧਾਂਤ ਤੇ ਚੱਲਣਾ। ਤੁਸੀਂ ਚੱਲ ਕਿਹੜੇ ਪਾਸੇ ਪਏ ਹੋ? ਆਪੇ 'ਚ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ। ਸੋ ਵੀਡੀਓ ਲੰਮੀ ਨਾ ਹੋ ਜਾਏ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵੱਧ ਘੱਟ ਬੋਲਿਆ ਗਿਆ ਹੋਵੇ, ਦਿਲ ਤੇ ਨਾ ਰੱਖਣਾ, ਖਿਮਾ ਦੇ ਜਾਚਕ ਹਾਂ, ਤੁਹਾਡੇ ਵੱਲੋਂ ਚੋਖਾ ਸਮਝਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।